ਇਹਨਾਂ ਨੇ ਕੱਲ੍ਹ ਪੂਰਾ ਦਿਨ ਇੱਥੇ ਮੋਰਚਾ ਸਾਂਭਿਆ। ਹਾਂਜੀ, ਸਾਡੇ ਪਿੰਡ ਨਮੋਲ ਮਿਰਜ਼ਾ ਪੱਤੀ ਦੇ ਸ਼ਹੀਦ ਲੈਸ ਨਾਇਕ ਰਿੰਕੂ ਸਿੰਘ, ਜੋ ਕਿ ਸਿੱਕਮ ਦੇ ਵਿੱਚ ਪਚਵੰਜਾ ਇੰਜੀਨੀਅਰ ਰੈਜੀਮੈਂਟ ਦੇ ਵਿੱਚ ਨੌਕਰੀ ਕਰਦੇ ਸੀਗੇ, ਉਹ ਬਲਡੋਜ਼ਰ ਦੀ ਉਹਨਾਂ ਦੀ ਡਿਊਟੀ ਦੀ ਡਰਾਈਵਰ ਤੇ ਬਲਡੋਜ਼ਰ ਦੇ ਉਹਨੂੰ ਚਲਾਉਂਦੇ ਸਮੇਂ ਸਟੀਅਰਿੰਗ ਲੌਕ ਹੋਣ ਕਰਕੇ ਉਹ ਸ਼ਹੀਦ ਹੋ ਗਏ, ਜੋ ਕਿ ਉਹਨਾਂ ਦੀ ਡੈੱਡ ਬੋਡੀ ਉਹ ਬਾਈ ਏਅਰ ਦਿੱਲੀ ਪਹੁੰਚੀ ਕੱਲ੍ਹ।
ਸਨਮਾਨਾਂ ਦੇ ਨਾਲ।
ਦਿੱਲੀ ਤੋਂ ਆਪਣਾ ਹੁਣ ਉਹਨਾਂ ਦਾ ਅੰਤਿਮ ਸਲਾਮੀ ਦਿੱਤੀ ਗਈ ਹੈਗੀ। ਇਸ ਕਰਕੇ ਸਾਨੂੰ ਉਹ ਸ਼ਹੀਦ ਤੇ ਜਿੱਥੇ ਸਾਨੂੰ ਦੁੱਖ ਹੈ, ਸਾਨੂੰ ਸ਼ਹੀਦ ਤੇ। ਮੈਂ Lance Naik ex army welfare group ਹੌਲਦਾਰ ਗੁਰਜੰਟ ਸਿੰਘ ਫੌਜੀ ਨਮੋਲ।
ਕੀ ਕਹਿਣਾ ਚਾਹੁੰਦੇ ਹੋ, ਅੱਜ ਸ਼ਹੀਦ ਰਿੰਕੂ ਸਿੰਘ ਦਾ ਅੰਤਿਮ ਸੰਸਕਾਰ ਹੋ ਰਿਹਾ ਹੈ ਸਨਮਾਨਾਂ ਦੇ ਨਾਲ?
ਹਾਂਜੀ, ਸਾਡੇ ਪਿੰਡ ਨਮੋਲ ਮਿਰਜ਼ਾ ਪੱਤੀ ਦੇ ਸ਼ਹੀਦ ਲੈਸ ਨਾਇਕ ਰਿੰਕੂ ਸਿੰਘ, ਜੋ ਕਿ ਸਿੱਕਮ ਦੇ ਵਿੱਚ ਪਚਵੰਜਾ ਇੰਜੀਨੀਅਰ ਰੈਜੀਮੈਂਟ ਦੇ ਵਿੱਚ ਨੌਕਰੀ ਕਰਦੇ ਸੀਗੇ, ਉਹ ਬਲਡੋਜ਼ਰ ਦੀ ਉਹਨਾਂ ਦੀ ਡਿਊਟੀ ਦੀ ਡਰਾਈਵਰ ਤੇ ਬਲਡੋਜ਼ਰ ਦੇ ਉਹਨੂੰ ਚਲਾਉਂਦੇ ਸਮੇਂ ਸਟੀਅਰਿੰਗ ਲੌਕ ਹੋਣ ਕਰਕੇ ਉਹ ਸ਼ਹੀਦ ਹੋ ਗਏ, ਜੋ ਕਿ ਉਹਨਾਂ ਦੀ ਡੈੱਡ ਬੋਡੀ ਉਹ ਬਾਈ ਏਅਰ ਦਿੱਲੀ ਪਹੁੰਚੀ ਕੱਲ੍ਹ। ਦਿੱਲੀ ਤੋਂ ਆਪਣਾ ਐਮ ਐਚ ਪਟਿਆਲੇ, ਪਟਿਆਲੇ ਤੋਂ ਅੱਜ ਉਹ ਕਾਨਵਾਈ ਦੇ ਨਾਲ ਪਿੰਡ ਨਮੋਲ ਦੇ ਵਿੱਚ ਪਹੁੰਚੇ ਨੇ, ਜੋ ਕਿ ਘਰੇ ਪਰਿਵਾਰ ਦੇ ਵਿੱਚ ਵੀ ਉਹਨਾਂ ਦਾ ਮਤਲਬ ਜੋ ਰਸਮ ਹੈਗੀ ਮੂੰਹ ਦਿਖਾਉਣ ਦੀ ਹੋਈ ਹੈ। ਉਸ ਤੋਂ ਬਾਅਦ ਜੋ ਕਿ ਪੰਚਾਇਤ ਵੱਲੋਂ ਸਾਰੇ ਸਾਡੇ ਸਾਬਕਾ ਸੈਨਿਕ ਨਮੋਲ ਦੇ ਬਾਕੀ ਲਾਮਾ ਨੇ, ਜਿਨ੍ਹਾਂ ਨੇ ਕੱਲ੍ਹ ਪੂਰਾ ਦਿਨ ਇੱਥੇ ਮੋਰਚਾ ਸਾਂਭਿਆ ਹੋਇਆ ਸੀਗਾ, ਸਾਰੀਆਂ ਤਿਆਰੀਆਂ ਕਰੀਆਂ ਤੀਆਂ, ਐਕਸਮੈਨ ਪੂਰੇ ਸਾਡੇ ਜੋ ਸਰਪੰਚ ਸੁਖਬੀਰ ਸਿੰਘ ਜੀ ਸੁਖੀ, ਉਹਨਾਂ ਦੀ ਪੰਚ- ਪੂਰੀ ਪੰਚਾਇਤ ਆ, ਬਾਬੂ ਸਿੰਘ ਜੀ ਠੇਕੇਦਾਰ ਆ, ਸਾਰੇ ਉਹਨਾਂ ਦੀ ਸਮੁੱਚੀ ਪੰਚਾਇਤ ਅਤੇ ਸਾਰੇ ਸਾਬਕਾ ਸੈਨਿਕ ਸਾਡੇ ਪਿੰਡ ਨਮੋਲ ਦੇ ਤੇ ਬਾਕੀ ਲਾਮਾ ਦੇ ਸਾਰੇ ਇੱਥੇ ਫੁੱਲ ਫੁੱਲ ਤਿਆਰੀਆਂ ਕਰ ਰਹੇ ਸੀਗੇ, ਜੋ ਕਿ ਅੱਜ ਹੁਣ ਉਹਨਾਂ ਦਾ ਅੰਤਿਮ ਸਲਾਮੀ ਦਿੱਤੀ ਗਈ ਹੈਗੀ। ਇਸ ਕਰਕੇ ਸਾਨੂੰ ਉਹ ਸ਼ਹੀਦ ਤੇ ਜਿੱਥੇ ਸਾਨੂੰ ਦੁੱਖ ਹੈ, ਸਾਨੂੰ ਸ਼ਹੀਦ ਤੇ ਮਾਣ ਵੀ ਬਹੁਤ ਤਕੜਾ ਹੈਗਾ, ਕਿਉਂਕਿ ਜੋ ਇਹ ਸ਼ਹੀਦ ਦੇ ਜੋ ਸ਼ਹੀਦ ਹੁੰਦੇ ਨੇ ਜਾਂ ਰਸਮਾਂ ਆਪਣਾ ਝੰਡੇ ਦੇ ਹੁੰਦੀਆਂ ਨੇ, ਇਹ ਕੋਈ ਕਿੱਕਰਾ ਬੇਰੀਆ ਤੇ ਨਹੀਂ ਮਿਲਦੀਆਂ। ਇਸ ਕਰਕੇ ਸ਼ਹੀਦ ਫੌਜ ਦੇ ਵਿੱਚ ਸ਼ਹੀਦ ਉਹਨੂੰ ਮੰਨਿਆ ਜਾਂਦਾ ਜੋ ਦੇਸ਼ ਵਾਸਤੇ, ਦੇਸ਼ ਆ ਇੱਕ ਸੌ ਚੁਤਾਲੀ, ਅੱਜ ਭਾਰਤ ਦੀ ਇੱਕ ਸੌ ਚੁਤਾਲੀ ਇੱਕ ਸੌ ਚਾਲੀ ਦੀ ਜੋ ਸਟਰੈਂਥ ਹੈਗੀ, ਉਹ ਆਰਾਮ ਨਾਲ ਨੀਂਦ ਨੀਂਦ ਸੌਂਦੀ ਹੈਗੀ। ਇਸ ਕਰਕੇ ਸ਼ਹੀਦ ਦਾ ਜੋ ਦਰਜਾ ਉਹਨਾਂ ਨੂੰ ਦਿੱਤਾ ਗਿਆ। ਸਾਡੀ ਪੰਜਾਬ ਸਰਕਾਰ ਵੱਲੋਂ ਇੱਕ ਬੇਨਤੀ ਹੈ, ਕਿਉਂਕਿ ਜੇ ਪੰਜਾਬ ਸਰਕਾਰ ਆ ਜੋ ਉਹਨਾਂ ਦਾ ਉਹਨਾਂ ਦੇ ਪਰਿਵਾਰ ਦੀ ਯੋਗਤਾ ਦਾ ਉਹਦਾ ਭਰਾ ਹੈਗਾ, ਪਿੱਛੇ ਦੀ ਭਰਜਾਈ ਆ, ਉਹਨੂੰ ਯੋਗਤਾ ਸ਼- ਨੌਕਰੀ ਮਿਲੇ ਤੇ ਉਹਦਾ ਜੋ ਮਾਨ ਸਨਮਾਨ ਆ, ਜੋ ਇੱਕ ਕਰੋੜ ਰੁਪਇਆ ਸੀ ਐਮ ਸਾਹਿਬ ਖੁਦ ਆ ਕੇ ਦੇਣਾ, ਤਾਂ ਜੋ ਸਾਡੇ ਪਿੰਡ ਦਾ ਸਿਰ ਉੱਚਾ ਹੋ ਸਕੇ।
ਕੀ ਨਾਮ ਹੈ ਅੰਕਲ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਸੁਖਦੇਵ ਸਿੰਘ ਕਿਲ੍ਹਾ ਹਕੀਮ, ਚੇਅਰਮੈਨ ਸੰਯੁਕਤ ਜਵਾਨ ਮੋਰਚਾ ਪੰਜਾਬ। ਅੱਜ ਅਸੀਂ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਇਲਾਕਿਆਂ ਤੋਂ ਸਾਰੇ ਸਾਬਕਾ ਸੈਨਿਕ ਸ਼ਹੀਦ ਦੇ ਜਿਹੜੀ ਅੱਜ ਸੀਗੀ ਉਹਨਾਂ ਦਾ ਸੰਸਕਾਰ ਸੀ, ਉਹਦੇ ਉੱਤੇ ਅਸੀਂ ਇਕੱਠੇ ਹੋਏ ਹਾਂ। ਅਸੀਂ ਸਾਬਕਾ ਸੈਨਿਕ ਮਹਿਸੂਸ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਇਲਾਕੇ ਦਾ ਜਿਹਨੇ ਸਾਡੇ ਦੇਸ਼ ਦਾ ਨਾਂ ਰੋਸ਼ਨ ਕੀਤਾ, ਉਹ ਸ਼ਹੀਦ ਹੋਏ ਨੇ ਡਿਊਟੀ ਦੌਰਾਨ। ਸੋ ਅਸੀਂ ਮਾਣ ਮਹਿਸੂਸ ਕਰਦੇ ਹੋਏ ਅੱਜ ਸਾਰੇ ਇਲਾਕੇ ਦੇ ਸਾਬਕਾ ਸੈਨਿਕ ਇੱਥੇ ਇਕੱਠੇ ਹੋਏ ਨੇ। ਸਾਰੇ ਸਾਬਕਾ ਸੈਨਿਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਪਿੰਡ ਨੇ ਬਹੁਤ ਵੱਡਾ ਸਹਿਯੋਗ ਕੀਤਾ, ਦੋਨੇ ਪੰਚਾਇਤਾਂ ਨੇ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਕੀਤੇ ਨੇ। ਅਸੀਂ ਸਾਰੀ ਪੰਚਾਇਤ ਦਾ ਤੇ ਪਿੰਡ ਦੇ ਸਾਬਕਾ ਸੈਨਿਕਾਂ ਦਾ ਤੇ ਸਾਥੀਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸੰਸਕਾਰ ਦੇ ਮੌਕੇ ਤੇ ਬਹੁਤ ਵਧੀਆ ਪ੍ਰਬੰਧ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਤੁਹਾਡਾ ਨਾਮ?
ਸੁੰਦਰਪਾਲ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਭਤੀਜੇ ਦੇ ਭਤੀਜਾ ਸ਼ਹੀਦ ਹੋਇਆ ਰਿੰਕੂ ਸਿੰਘ, ਕਿੱਦਾਂ ਦਾ ਸੁਭਾਅ ਸੀ ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਹਾਂਜੀ ਹਾਂਜੀ। ਬਹੁਤ ਵਧੀਆ ਸੁਭਾਅ ਸੀਗਾ ਜੀ। ਖੇਡਾਂ 'ਚ ਬਹੁਤ ਵਧੀਆ ਸੀ, ਕਬੱਡੀ ਖੇਡਦਾ ਸੀ ਆਪਣੇ ਕੋਲੇ ਜੀ ਉਹ। ਬਹੁਤ ਮਿਹਨਤੀ ਬੰਦਾ ਸੀਗਾ ਜੀ।
ਕਿੰਨੀ ਕੁ ਉਮਰ ਸੀ?
ਪਿੰਡ ਉਮਰ ਉਨੱਤੀ ਸਾਲ ਦੀ ਉਹਨਾਂ ਦੀ।
ਕੁਆਰਾ ਸੀ?
ਹਾਂਜੀ, ਕੁਆਰਾ ਸੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਬਸ ਇੱਕ ਰਹਿ ਗਿਆ ਜੀ ਮੁੰਡਾ ਉਹਨਾਂ ਦਾ ਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਰਿੰਕੂ ਸਿੰਘ ਬਾਰੇ?
ਅਸੀਂ ਤਾਂ ਕਹਿੰਦੇ ਉਹਦੀ ਉਹਦੇ ਵਾਸਤੇ ਕੁਛ ਨਾ ਕੁਛ ਉਹਦਾ ਹੋਏ, ਸਟੇਡੀਅਮ 'ਚ ਬਣਾ ਯਾਦਗਾਰ ਬਣਾਈ ਉਹਦੀ ਕੋਈ
ਠੀਕ ਹੈ ਭਾਈ।
ਯਾਦਗਾਰ ਬਣਾਈ ਉਹਦੀ ਯਾਦ 'ਚ ਕੋਈ।
ਮੈਂ Lance Naik ex army welfare group ਹੌਲਦਾਰ ਗੁਰਜੰਟ ਸਿੰਘ ਫੌਜੀ ਨਮੋਲ।
ਕੀ ਕਹਿਣਾ ਚਾਹੁੰਦੇ ਹੋ, ਅੱਜ ਸ਼ਹੀਦ ਰਿੰਕੂ ਸਿੰਘ ਦਾ ਅੰਤਿਮ ਸੰਸਕਾਰ ਹੋ ਰਿਹਾ ਹੈ ਫੌਜੀ ਸਨਮਾਨਾਂ ਦੇ ਨਾਲ?
ਹਾਂਜੀ, ਸਾ ਸਾਡੇ ਪਿੰਡ ਨਮੋਲ ਮਿਰਜ਼ਾ ਪੱਤੀ ਦੇ ਸ਼ਹੀਦ Lance Naik Rinku Singh, ਜੋ ਕਿ Sikkim ਦੇ ਵਿੱਚ ਪਚਵੰਜਾ ਇੰਜੀਨੀਅਰ ਰੈਜੀਮੈਂਟ ਦੇ ਵਿੱਚ ਨੌਕਰੀ ਕਰਦੇ ਸੀਗੇ, ਉਹ ਬਲਡੋਜ਼ਰ ਦੀ ਉਹਨਾਂ ਦੀ ਡਿਊਟੀ ਦੀ ਡਰਾਈਵਰ ਤੇ ਬਲਡੋਜ਼ਰ ਦੇ ਉਹਨੂੰ ਚਲਾਉਂਦੇ ਸਮੇਂ ਸਟੀਅਰਿੰਗ ਲੌਕ ਹੋਣ ਕਰਕੇ ਉਹ ਸ਼ਹੀਦ ਹੋ ਗਏ, ਜੋ ਕਿ ਉਹਨਾਂ ਦੀ ਡੈੱਡ ਬੋਡੀ ਉਹ ਬਾਈ ਏਅਰ ਦਿੱਲੀ ਪਹੁੰਚੀ ਕੱਲ੍ਹ। ਦਿੱਲੀ ਤੋਂ ਆਪਣਾ ਐਮ ਐਚ ਪਟਿਆਲੇ, ਪਟਿਆਲੇ ਤੋਂ ਅੱਜ ਉਹ ਕਾਨਵਾਈ ਦੇ ਨਾਲ ਪਿੰਡ ਨਮੋਲ ਦੇ ਵਿੱਚ ਪਹੁੰਚੇ ਨੇ, ਜੋ ਕਿ ਘਰੇ ਪਰਿਵਾਰ ਦੇ ਵਿੱਚ ਵੀ ਉਹਨਾਂ ਦਾ ਮਤਲਬ ਜੋ ਰਸਮ ਹੈਗੀ ਮੂੰਹ ਦਿਖਾਉਣ ਦੀ ਹੋਈ ਹੈ। ਉਸ ਤੋਂ ਬਾਅਦ ਜੋ ਕਿ ਪੰਚਾਇਤ ਵੱਲੋਂ ਸਾਰੇ ਸਾਡੇ ਸਾਬਕਾ ਸੈਨਿਕ ਨਮੋਲ ਦੇ ਬਾਕੀ ਲਾਮਾ ਨੇ, ਜਿਨ੍ਹਾਂ ਨੇ ਕੱਲ੍ਹ ਪੂਰਾ ਦਿਨ ਇੱਥੇ ਮੋਰਚਾ ਸਾਂਭਿਆ ਹੋਇਆ ਸੀਗਾ, ਸਾਰੀਆਂ ਤਿਆਰੀਆਂ ਕਰੀਆਂ ਤੀਆਂ, ਐਕਸਮੈਨ ਪੂਰੇ ਸਾਡੇ ਜੋ ਸਰਪੰਚ ਸੁਖਬੀਰ ਸਿੰਘ ਜੀ ਸੁਖੀ, ਉਹਨਾਂ ਦੀ ਪੰਚ- ਪੂਰੀ ਪੰਚਾਇਤ ਆ, ਬਾਬੂ ਸਿੰਘ ਜੀ ਠੇਕੇਦਾਰ ਆ, ਸਾਰੇ ਉਹਨਾਂ ਦੀ ਸਮੁੱਚੀ ਪੰਚਾਇਤ ਅਤੇ ਸਾਰੇ ਸਾਬਕਾ ਸੈਨਿਕ ਸਾਡੇ ਪਿੰਡ ਨਮੋਲ ਦੇ ਤੇ ਬਾਕੀ ਲਾਮਾ ਦੇ ਸਾਰੇ ਇੱਥੇ ਫੁੱਲ ਫੁੱਲ ਤਿਆਰੀਆਂ ਕਰ ਰਹੇ ਤੇ।